ਅੱਜ ਮਿੱਤਰੋ ਪਿੰਡ ਮੌੜ ਵਿਖੇ ਖੜੇ ਆ, ਤੁਹਾਡੇ ਵਾਸਤੇ ਨਾ ਤਿੰਨ ਸਾਧਨ ਵਿਕਾਊ ਲੈ ਕੇ ਆਏ ਆ। ਇੱਕ ਮਹਿੰਦਰਾ 475 ਸਵਰਾਜ ਤੇ ਇੱਕ ਟਰਾਲਾ ਵਿਕਾਊ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਮਹਿੰਦਰਾ 475 DI tractor ਹੈ, ਮਾਡਲ ਕਿਹੜਾ ਬਾਈ?
2005 ਮਾਡਲ ਹੈ ਜੀ।
2005 ਮਾਡਲ ਆ ਤੇ ਨੰਬਰ ਪੰਜਾਬ ਆ?
ਨੰਬਰ ਪੰਜਾਬ ਆ।
ਪੰਜਾਬ ਦਾ ਨੰਬਰ ਆ। ਤੇ ਗੱਲ ਕਰੀਏ ਬਾਈ ਇਹਦੇ ਮੂਹਰਲੇ ਟਾਇਰਾਂ ਦੀ, JK company ਦੇ ਕਿੰਨੇ ਪੈਸੇ ਆ?
ਮੂਹਰਲੇ ਹੈਗੇ 70 75 ਪੈਸੇ ਟਾਇਰ ਆ।
ਮੂਹਰਲੇ ਟਾਇਰ ਹੈਗੇ 70 ਤੋਂ 75% ਤੇ ਮਗਰਲੇ ਬਾਈ?
ਮਗਰਲੇ ਅੱਧੇ ਆ ਜੀ।
ਮਗਰਲੇ ਟਾਇਰ ਹੈਗੇ ਆ 50 ਪੈਸੇ, ਵੀ ਹਜੇ ਕੰਮ ਦਿੰਦੇ ਆ।
ਹਾਂ, ਕੰਮ ਦਿੰਦੇ।
ਸੀਏਟ ਕੰਪਨੀ ਦੇ ਆ।
ਰੇਟ ਹੈ।
ਤੇ 475 DI।
ਮੂਹਰਲੇ ਜੇ
ਤੇ ਬਾਈ ਗੱਲ ਕਰੀਏ ਰੰਗ ਪੇਂਟ ਦੀ।
ਰੰਗ ਨਹੀਂ ਉਹਨਾਂ ਹਾਂ।
ਸਾਰਾ?
ਕਿਤੇ ਮਾੜਾ ਮੋਟਾ, ਕਿਤੇ ਪਹਿਲਾਂ ਮਾੜਾ ਮੋਟਾ ਵੱਜਿਆ ਹੋਊ।
ਨਹੀਂ ਨਹੀਂ, ਫੁੱਲ ਗਾਰੰਟੀ ਆ। ਠੀਕ ਆ, ਭੂਮੀ ਪੁੱਤਰ ਮਾਡਲ ਆ।
ਹਾਂ ਹਾਂ।
ਤੇ ਬਾਕੀ ਟਰੈਕਟਰ ਸਾਰਾ ਓਰੀਜਨਲ ਆ।
ਹਾਂ।
ਰਿਮਾ ਰੁਮਾ ਦਾ ਵੀ ਪੂਰਾ ਸਾਫ ਆ। ਤੇ ਬਾਈ ਟਰੈਕਟਰ ਨਾਲ ਸਮਾਨ ਕੀ ਕੁਛ ਆ?
ਡੰਡਾ, ਫੱਟੀ ਨਾਲ ਹੈ।
ਫੱਟੀ, ਛਤਰੀ ਹੈ ਨੀ?
ਛਤਰੀ ਹੈ ਨੀ।
ਠੀਕ ਆ, ਡੰਡਾ ਤੇ ਫੱਟੀ ਟਰੈਕਟਰ ਦੇ ਨਾਲ ਆ। ਕੰਡੀਸ਼ਨ ਦਾ ਟਰੈਕਟਰ ਬਹੁਤ ਸਾਫ ਆ ਮਾਡਲ ਦੇ ਹਿਸਾਬ ਨਾਲ, ਵੀ ਜਿੱਥੋਂ ਆ ਬੱਗੋਂ ਨਿਕਲੀ ਨਿਕਲੀ ਆ, ਬਾਕੀ ਟਰੈਕਟਰ ਓਰੀਜਨਲ ਆ।
ਹਾਂ।
ਤੇ ਬਾਈ ਜੀ ਇਹਦੀ ਮੇਨ ਗੱਲ ਕਰੀਏ ਆਪਾਂ ਇੰਜਨ ਗੇਅਰ ਟਰੈਕਟਰ ਦਾ ਕਿਵੇਂ ਆ?
ਇੰਜਨ ਗੇਅਰ ਤਾਂ ਜਮਾ ਸਹੀ ਹੈ ਬਾਈ। ਤੇ ਬਾਅਦ ਕੇ ਚੱਕ।
ਜਮਾ ਸਹੀ ਆ।
ਹਾਂ, ਬਾਹ ਕੇ ਚੱਕ
ਇੰਜਨ ਗੇਅਰ ਵਾਹ ਕੇ ਚਲਾ ਕੇ ਟਰੈਕਟਰ ਤਸੱਲੀ ਕਰਕੇ ਲੈ ਜੇ।
ਲੈ ਸਕਦਾ।
ਠੀਕ ਆ, ਵਾਹ ਕੇ ਫੇਰ ਸੌਦਾ ਲਾ ਸਕਦੇ ਹੋ। ਟਰੈਕਟਰ 'ਚ ਕੋਈ ਕਮੀ ਹੋਈ ਤਾਂ ਮਾਲਕ ਜ਼ਿੰਮੇਵਾਰ ਆ ਬਾਈ, ਹਨਾ? ਬਾਕੀ ਪੰਜਾਬ ਨੰਬਰ ਆ। ਤੇ ਇਹਦੇ ਕਾਗਜ਼ ਪੱਤਰ ਪੂਰੇ ਬਾਈ?
ਪੂਰੇ ਆ ਬਾਈ।
ਤੇ ਬਾਈ ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ 1,95,000।
1,95,000 ਰੁਪਇਆ ਡਿਮਾਂਡ ਆ।
ਹਾਂ, ਡਿਮਾਂਡ
ਤੇ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ ਜੀ,
ਹੁਣ ਆਪਾਂ 1,85,000 ਦਾ ਛੱਡ ਦਾਂ।
10,000 ਦਾ ਮਾਣ ਤਾਨ ਹੋ ਜਾਊਗਾ।
ਹਾਂ, 2005 ਮਾਡਲ।
2005 ਮਾਡਲ ਸੀ ਨਾ? ਠੀਕ ਆ ਬਾਈ ਜੀ, 10,000 ਦਾ ਮਾਣ ਤਾਨ ਹੋ ਜਾਊਗਾ ਵੀਡੀਓ ਸ਼ੇਅਰ ਕਰਨ ਤੇ। ਪੰਜਾਬ ਨੰਬਰ ਆ। ਬਾਕੀ ਇੰਜਨ ਗੇਅਰ ਦਾ ਵਾਹ ਕੇ ਸੌਦਾ ਲਾ ਸਕਦੇ ਆ। ਅੱਗੇ ਆ ਗਿਆ ਬਾਈ ਜਿਹੜਾ ਇੱਧਰ ਸਵਰਾਜ 855, ਇਹ ਮਾਡਲ ਕਿਹੜਾ ਜੀ?
ਇਹ ਮਾਡਲ 2013 ਬਾਈ। 13, ਹਾਂਜੀ।
2013 ਮਾਡਲ ਤੇ ਨੰਬਰ ਪੰਜਾਬ ਆ।
ਨੰਬਰ ਪੰਜਾਬ ਆ।
ਠੀਕ ਆ, PB05 Firozpur ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ। ਤੇ ਬਾਈ ਜੀ ਗੱਲ ਕਰੀਏ ਟਾਇਰਾਂ ਦੀ,
ਆਪਣੇ ਨਵੇਂ ਟਾਇਰ ਆ ਬਈ ਚਾਰੇ।
90% ਹਨਾ?
ਹਾਂਜੀ।
ਮਗਰਲੇ JK company ਦੇ ਆ ਤੇ ਮੂਹਰਲੇ ਹੈਗੇ ਆ ਗੁੱਡੀਅਰ ਦੇ।
ਹਾਂ, ਗੁੱਡੀਅਰ ਦੇ। ਮੋਹਰਾਂ ਮੋਹਰਾਂ ਨਾਲ ਪਈਆਂ ਟਾਇਰਾਂ ਦੀਆਂ ਵੇ।
ਠੀਕ ਆ ਬਾਈ, ਹਜੇ ਆਵੇ ਟਾਇਰਾਂ ਤੇ ਮੋਹਰਾਂ ਨਾਲ ਪਈਆਂ ਵੀਆਂ। ਤੇ ਬਾਈ ਜੀ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਹਾਂ, ਇੰਜਨ ਇਹਦਾ ਜਮਾਂ ਸਹੀ ਆ ਬਾਈ।
ਆ ਪਲੇਟਾਂ ਪਲੂਟਾਂ ਨਾਲ ਦੀਆਂ ਜੀ?
ਨਾਲ ਦੀਆਂ ਬਾਈ।
ਠੀਕ ਆ। ਤੇ ਬਾਕੀ ਇਹ ਚੱਲਿਆ ਕਿੰਨਾ ਕਾ ਬਾਈ?
ਚੱਲਿਆ ਤਾਂ ਬਾਈ 10 12 ਕਿੱਲਿਆਂ ਤੇ ਚੱਲਿਆ ਵਾ।
ਵਾਹੀ ਵਾਹੀ ਵਾਲਾ ਹੀ ਆ ਵੀ, ਟਰਾਲੇ ਤੇ ਨਹੀਂ ਚੱਲਿਆ।
ਹਾਂ, ਆਪਣੇ ਨਾਂ ਟਰੈਕਟਰ ਬਾਈ।
ਤੁਹਾਡੇ ਨਾਂ, ਮਤਲਬ ਤੁਸੀਂ ਫਸਟ ਓਨਰ ਆ ਹਜੇ?
ਹਾਂ, ਅਸੀਂ ਸੈਕਿੰਡ ਓਨਰ।
ਸੈਕਿੰਡ ਓਨਰ ਆ।
ਹਾਂ
ਤੁਹਾਡੇ ਨਾਂ ਵੀ ਕਾਗਜ਼ ਪੱਤਰ ਪੂਰੇ ਮਿਲਣਗੇ।
ਹਾਂ, ਸਾਰੇ ਪ੍ਰੂਫ ਮਿਲਣਗੇ।
ਠੀਕ ਆ। ਤੇ ਬਾਈ ਜੀ ਸਮਾਨ ਜਿਵੇਂ ਉਹ ਫਾਈਬਰ ਵਾਲੀ ਹੁੱਡ ਆ, ਸਪੀਕਰ ਆ, ਪੂਰਾ ਨਾਲ ਆ ਹੀ ਮਿਲੂਗਾ ਨਾ?
ਸਾਰਾ ਕੁਛ ਸਮਾਨ ਆਈ ਦੇਣਾ ਬਾਈ।
ਠੀਕ ਆ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਤੇ ਬਾਈ ਮੇਨ ਗੱਲ ਕਰੀਏ ਇੰਜਨ ਗੇਅਰ ਦੀ,
ਇੰਜਨ ਇਹਦਾ ਜਮਾਂ ਸਹੀ ਆ ਬਾਈ।
ਵਾਹ ਕੇ ਲੈ ਜੇ, ਵਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਆ ਸਕਦਾ।
ਵਾਹ ਕੇ ਲੈ ਜੀ ਤਸੱਲੀ ਦਾ। ਹਾਂ,
ਤੇ ਕੀ ਡਿਮਾਂਡ ਰੱਖੀ ਆ ਬਾਈ ਜੀ?
ਆਪਾਂ 4,60,000 ਰੁਪਇਆ ਮੰਗਦੇ।
ਮੰਗਦੇ ਆ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ,
ਹੁਣ ਆਪਾਂ 10,000 ਰੁਪਇਆ ਮੰਗਦੇ, 4.5 ਲੱਖ ਦੇ ਦੇ।
4.5 ਲੱਖ ਦਾ ਦੇ ਦਿਓਗੇ।
ਇੰਜਨ ਗੇਅਰ ਦਾ ਪੂਰਾ ਚੰਗਾ ਨਾ?
ਇਹ ਪੂਰਾ ਚੰਗਾ ਬਾਈ।
ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਆ।
ਹਾਂ,
ਤੇ ਇੱਧਰ ਆ ਗਿਆ ਟਰਾਲਾ, ਇਹ ਬਈ ਕਿੰਨੇ ਫੁੱਟ ਆ ਟਰਾਲਾ?
11 6.5 ਆ ਬਾਈ।
11 6.5 ਦਾ। ਕਿੱਥੋਂ ਦਾ ਬਣਿਆ ਵਿਆ?
ਇਹ ਬੁਢਲਾਡੇ ਦਾ ਬਣਿਆ।
ਬੁਢਲਾਡੇ ਦਾ।
ਹਾਂਜੀ।
ਤੇ ਟਾਟਾ ਸੇਲ ਮਾਲ ਆ ਸਰ ਕਿ ਚੰਗਾ ਲੋਹਾ ਆਊ?
ਚੰਗਾ ਬਾਈ, ਪੁਰਾਣਾ ਪੂਰਾ ਲੋਹਾ ਭਰਿਆ ਵਾ।
ਪੁਰਾਣਾ ਲੋਹਾ ਵੀ ਚੰਗਾ ਬਣਿਆ ਵਿਆ।
ਹਾਂ।
ਠੀਕ ਆ ਬਈ, ਟਾਇਰ ਟੂਰ?
ਟਾਇਰ ਬੇਦਾਗ ਆ ਬਾਈ, ਕੀ ਆ, ਇੱਕ ਟਾਇਰ ਰਬੜ ਵਾਲਾ।
ਇੱਕ ਤੇ ਰਬੜ ਚੜੀ ਵੀ ਹੈ ਤੇ ਦੂਜਾ ਬੇਦਾਗ ਆ, ਕੰਮ ਦਿੰਦੇ ਆ ਹਜੇ।
ਹਾਂ, ਕੰਮ ਦਿੰਦੇ।
ਤੇ ਆਈ ਵੈੱਡਵੁੱਡ ਨਾਲ?
ਸਾਰਾ ਕੁਝ ਹੈ।
ਠੀਕ ਆ, ਸਾਰਾ ਕੁਝ ਨਾਲ ਮਿਲੂਗਾ ਵੈੱਡਵੁੱਡ। ਤੇ ਬਾਈ ਫਰਸ਼ ਲੱਗੀ ਵੀ ਆ?
ਕੋਈ ਟਾਕੀ ਨਹੀਂ।
ਇੱਕ ਫਰਸ਼ ਲੱਗੀ ਵੀ ਆ ਨਾ।
ਹਾਂ।
ਤੇ ਕੀ ਡਿਮਾਂਡ ਆ ਬਈ ਇਹਦੀ?
1,65,000।
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ?
1,55,000 ਦਾ ਦੇ ਦਾਂਗੇ।
ਠੀਕ ਆ। ਤੇ ਬਈ ਇੱਕ ਵਾਰੀ ਆਪੇ ਹੀ ਦੱਸਦੀ ਵੀ ਇਹ ਜਿਹੜੇ ਤਿੰਨੇ ਸਾਧਨ ਆ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਮੋੜਨੋਂ ਬਾਅਦ ਆ, ਬਾਘੇ ਪੁਰਾਣੇ ਕੋਲ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ। ਨੰਬਰ ਬੋਲੀ ਬਾਈ।
94640 53458।
ਹਾਂਜੀ। ਹੁਣ ਬਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਨ ਫੁੱਲ ਕਰਨਾ ਆਪਾਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਾਰਿਆਂ ਦਾ ਧੰਨਵਾਦ।